ਉਹ ਅੱਗੇ ਲਾ ਲੈ, ਸਿਲੰਡਰ ਹੀ ਲਾ ਲੈ, ਸਿਲੰਡਰ ਜਿਹੜਾ ਫਟਿਆ ਹੋਣਾ ਉਹਦੀ ਲੈ ਲੈ।
ਓਕੇ। ਆ ਦੇਖੋ, ਹਲੇ ਵੀ ਸਿਲੰਡਰ ਦੀ ਬਣੀ ਪਿਆ ਜੀ।
ਉਹ ਲੀਕ ਹੋ ਰਿਹਾ।
ਲੀਕ ਆ ਹਜੇ।
ਨਹੀਂ, ਅਜੇ ਇਹਦੇ ਕਰਕੇ ਆ ਵੀਰੇ, ਠੰਡ ਦੇ ਵਿੱਚ ਉਹ ਕਰ ਦੇਣਾ ਜੀ।
ਨਹੀਂ।
ਉਹਦੀ ਟੁੰਡ ਤੇ ਮਾਰ।
ਕੋਈ ਨਾ, ਕਾਹਲੀ ਨਾ ਕਰੇ।
ਅਸੀਂ ਉਹੀ ਉਹ ਕੁਝ ਨਹੀਂ
ਪਿੱਛੇ ਮਾਰ, ਇਹਦੇ ਪਿੱਛੇ ਮਾਰ ਇੱਧਰ।
ਜੇ ਉੱਪਰ ਚੜ ਕੇ ਕੀਤਾ ਜਾਵੇ ਕੰਜਾ ਯਾਰ, ਬੰਦ ਕਰ ਦੇ।
ਬੱਲੇ।
ਤਿੰਨ ਚਾਰ ਮੁੰਡੇ ਨੇ ਭਾਜੀ।
ਤੇ ਕੀ ਹੋਇਆ ਕੀ ਹੈ?
ਸਿਲੰਡਰ ਫਟਿਆ ਸਰ।
ਅੱਛਾ।
ਹਾਂਜੀ।
ਤੇ ਮਾਲਕ ਆ ਗਿਆ ਜੀ ਮੌਕੇ ਤੇ?
ਅਜੇ ਤਾਂ ਪਿੰਡ ਵਾਲਿਆਂ ਦਾ ਇਕੱਠ ਜ਼ਿਆਦਾ ਸੀ, ਅਜੇ ਮਾਲਕ ਮੈਨੂੰ ਨਹੀਂ ਮਿਲਿਆ।
ਕੀ ਨਾਂ ਤੇ ਵੱਜਦੀ ਆ ਗੈਸ ਏਜੰਸੀ?
ਇਹ ਸ਼ਮਸ਼ੇਰ ਗੈਸ ਏਜੰਸੀ ਹੈ।
ਕੋਈ ਬਾਹਰ ਪਟਿਆਲਾ ਵੀ ਰੈਫਰ ਕਰਿਆ ਰਜਿੰਦਰਾ?
ਇਹ ਹੁਣ ਹਸਪਤਾਲ ਜਾ ਕੇ ਪਤਾ ਲੱਗੂਗਾ ਜੀ। ਠੀਕ ਹੈ, ਇਹ ਹੁਣ ਹਸਪਤਾਲ ਜਾ ਕੇ ਪਤਾ ਲੱਗੂਗਾ ਜੀ।
ਹੋਰ ਯਾਰ।
ਇਹ ਹਸਪੀਟਲ ਜਾ ਕੇ ਪਤਾ ਲੱਗੂਗਾ ਜੀ ਵੀ ਸਾਰੇ ਇੱਥੇ ਰੱਖ ਲਏ ਜਾਂ ਕੋਈ ਰੈਫਰ ਵੀ।
ਕਿਹੜੀ ਗੈਸ ਏਜੰਸੀ ਹੈ ਜੀ ਇਹ?
ਇਹ ਸ਼ਮਸ਼ੇਰ ਗੈਸ ਏਜੰਸੀ। ਮੈਂ ਇਸ ਪਿੰਡ ਦੇ ਵਿੱਚ ਬਾਹਰਲੇ ਪਾਸੇ ਇਹਨਾਂ ਦਾ ਗੋਡਾਊਨ ਹੈ ਇੱਥੇ, ਜਿੱਥੇ ਸਿਲੰਡਰ ਫਟਿਆ।
ਕੀ ਕਾਰਨ ਹੋ ਸਕਦਾ ਜੀ?
ਇਹ ਭਾਜੀ ਪੜਤਾਲ ਤੋਂ ਪਤਾ ਲੱਗੂਗਾ ਵੀ ਕੀ ਹੈ।
ਸਰਪੰਚ ਸਾਹਿਬ, ਕੀ ਗੱਲਬਾਤ ਹੋਈ ਆ ਉਰੇ?
ਇਹ ਭਾਜੀ ਮੈਨੂੰ ਤਾਂ ਫੋਨ, ਮੈਂ ਘਰੇ ਸੀਗਾ, ਫੋਨ ਆਇਆ ਸੀ ਮੈਨੂੰ ਪਿੰਡ ਦੇ ਲੋਕਾਂ ਦਾ ਤੇ ਕਹਿੰਦੇ ਵੀ ਇਦਾਂ ਕਰਕੇ ਸਰਪੰਚ ਸਾਹਿਬ ਬਲਾਸਟ ਹੋ ਗਿਆ ਆਪਣੀ ਏਜੰਸੀ 'ਚ, ਸਾਡੇ ਨਜ਼ਦੀਕੀ ਏਜੰਸੀ ਹੈ ਜੀ ਗੈਸ, ਸ਼ਮਸ਼ੇਰ ਗੈਸ ਏਜੰਸੀ। ਤੇ ਅਸੀਂ ਜਦੋਂ ਆ ਕੇ ਦੇਖਿਆ ਤੇ ਅੱਗ ਦੇ ਇੱਥੇ ਬਲਾਸਟ ਹੋਏ ਸੀ, ਕਈ ਸਿਲੰਡਰ ਮਤਲਬ ਬਲਾਸਟ ਹੋ ਚੁੱਕੇ ਆ ਤੇ ਉਹਦੇ ਵਿੱਚ ਦੋ ਤਿੰਨ ਬੰਦੇ ਸੀ ਜਿਹੜੇ ਇੱਥੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਦਾ ਕਾਫੀ ਵਿਚਾਰਾ ਨੁਕਸਾਨ ਹੋ ਚੁੱਕਿਆ ਹੈ। ਤੇ ਉਹਨਾਂ ਨੂੰ ਪਹਿਲਾਂ ਨਾਭੇ ਲੈ ਕੇ ਗਏ ਸੀ, ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਹੁਣ ਪਟਿਆਲੇ ਕਰ ਦਿੱਤਾ ਗਿਆ। ਤੇ ਬਾਕੀ ਦੇਖਦੇ ਹਾਂ, ਪੜਤਾਲ ਕਰਨ ਤੋਂ ਬਾਅਦ ਪਤਾ ਲੱਗੂ ਵੀ ਕਿੰਨਾ ਕੁ ਮਤਲਬ ਉਹਨਾਂ ਦਾ ਨੁਕਸਾਨ ਹੋਇਆ ਹੈ।
ਕੀ ਮਾਲਕ ਉਰੇ ਆ ਗਿਆ ਜੀ?
ਨਹੀਂ, ਮਾਲਕ ਨਹੀਂ ਆਏ ਹੈਗੇ, ਦਰਅਸਲ ਕੋਈ ਮਾਲਕ ਨਹੀਂ ਆਇਆ ਜੀ। ਜਿਹੜਾ ਮਤਲਬ ਇੱਥੇ ਮੈਨੇਜਰ ਸੀਗਾ, ਉਹ ਮੈਨੇਜਰ ਜੀ ਵਿਚਾਰਾ ਖੁਦ ਅੱਗ ਦੀ ਝੁਲਸ 'ਚ ਆ ਗਿਆ ਤੇ ਇੱਕ ਦਰਸ਼ੀ ਸੀ ਮੁੰਡਾ, ਇੱਕ ਅਮਨ ਹੈ ਜੀ, ਉਹ ਦੋਵੇਂ ਮੁੰਡੇ ਮੈਨੇਜਰ ਨੇ ਜੀ, ਉਹ ਦੋਵੇਂ ਅੱਗ ਦੀ ਝੁਲਸ 'ਚ ਆ ਗਏ।
ਕੀ ਕਾਰਨ ਹੋ ਸਕਦਾ ਜੀ ਸਿਲੰਡਰ ਦਾ?
ਕਾਰਨ ਸਾਰੇ ਦਾ ਪੜਤਾਲ ਤੋਂ ਬਾਅਦ ਚ ਪਤਾ ਲੱਗੂ। ਜਾਂ ਤਾਂ ਇੱਥੇ ਖਾਣਾ ਖੂਣਾ ਬਣਾਉਂਦੇ ਹੋਣਗੇ ਜੀ, ਕਿਉਂਕਿ ਇੱਥੇ ਰਹਿੰਦੇ ਆ ਨਾ ਜਿਹੜੇ ਮੁਲਾਜ਼ਮ ਜੀ, ਉਹ ਇੱਥੇ ਖਾਣਾ ਖੂਣਾ ਬਣਾਉਂਦੇ ਆ ਤੇ ਤਾਂ ਕਰਕੇ ਇਹ ਵੀ ਹੋ ਸਕਦਾ। ਬਾਕੀ ਪੜਤਾਲ ਤੋਂ ਬਾਅਦ ਪਤਾ ਲੱਗੂ।
ਕਿੰਨਾ ਕੁ ਨੁਕਸਾਨ ਹੋਇਆ ਹੈ?
ਨੁਕਸਾਨ ਤਾਂ ਤਿੰਨ ਚਾਰ ਮੁਲਾਜ਼ਮ ਸੀਗੇ ਤੇ ਇੱਕ ਸਾਡੇ ਪਿੰਡੋਂ ਮੁੰਡਾ ਸੀਗਾ ਵਿਚਾਰਾ ਜਿਹੜਾ ਗੂੰਗਾ ਸੀਗਾ ਤੇ ਉਹ ਬੋਲਦਾ ਨਹੀਂ ਹੈਗਾ ਜੀ, ਤੇ ਉਹ ਸਿਲੰਡਰ ਵਗੈਰਾ ਕੋਈ ਲੈਣ ਆਇਆ ਤੇ ਉਹਨੂੰ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਉਹਦਾ, ਅੱਗ ਨਾਲ ਝੁਲਸਿਆ ਗਿਆ ਤੇ ਉਹਨੂੰ ਵੀ ਪਟਿਆਲੇ ਰੈਫਰ ਕਰ ਦਿੱਤਾ ਗਿਆ ਜੀ।
ਕਿੰਨੀ ਦੇਰ ਤੋਂ ਇਹ ਗੈਸ ਏਜੰਸੀ ਚੱਲ ਰਹੀ ਹੈ ਉਰੇ?
ਗੈਸ ਏਜੰਸੀ ਕਾਫੀ ਟਾਈਮ ਤੋਂ ਇੱਥੇ ਚੱਲ ਰਹੀ ਹੈ ਜੀ।
ਜਿਵੇਂ ਸਰਪੰਚ ਸਾਹਿਬ ਦੇਖਦੇ ਹਾਂ, ਪਟਾਕਿਆਂ ਵਾਲੀ ਫੈਕਟਰੀ ਵੀ ਉਰੇ ਨੇੜੇ ਹੈਗੀ ਆ, ਵੀ ਉਹਦੇ ਬਾਰੇ ਕੀ ਕਹਿਣਾ ਹੈਗਾ ਵੀ ਉਰੇ ਗੈਸ ਏਜੰਸੀ ਵੀ ਆ ਤੇ ਉਧਰੋਂ ਪਟਾਕੇ ਵਾਲੀ ਫੈਕਟਰੀ ਵੀ ਹੈਗੀ ਹੈ।
ਅਸੀਂ ਤਾਂ ਇਹ ਮੰਗ ਕਰਨਾ ਚਾਹੁੰਦੇ ਹਾਂ ਜੀ ਕਿ ਸਾਡੇ ਇਹ ਜਿਹੜੀ ਏਜੰਸੀ ਹੈ ਜੀ, ਕਿਉਂਕਿ ਇਹ ਨਿਰਾ ਬਰੂਦ ਹੈ ਜੀ, ਠੀਕ ਹੈ, ਸਾਡੇ ਲੋਕਾਂ ਨੂੰ ਇਹਦਾ ਨੁਕਸਾਨ ਬਹੁਤ ਜ਼ਿਆਦਾ ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਸਾਡੇ ਜਿਹੜੇ ਪਿੰਡ ਦੇ ਨਜ਼ਦੀਕੀ ਕਈ ਪਿੰਡ ਲੱਗਦੇ ਆ ਏਜੰਸੀ ਦੇ ਨਾਲ ਨਾਲ, ਠੀਕ ਹੈ, ਤੇ ਇਹ ਇੱਥੋਂ ਚੱਕੀ ਜਾਵੇ ਜੀ।
ਅਸੀਂ ਬੰਦ ਕਰ।
ਨਾਮ ਹੈ ਵੀਰੇ ਆਪਣਾ?
ਮੇਰਾ ਰਾਜੂ। ਇੱਕ ਮਹੀਨਾ ਪਹਿਲਾਂ ਅੱਗ ਲੱਗੀ ਆ ਜੀ, ਔਰ ਦੂਸਰੀ ਵਾਰੀ ਚਾਂਸ ਹੋ ਗਿਆ ਜੀ। ਇਹ ਤੋਂ ਅਸੀਂ ਮੰਗ ਇਹੀ ਕਰਦੇ ਹਾਂ ਵੀ ਅਸੀਂ ਏਜੰਸੀ ਉਰੇ ਰਹਿਣ ਨਹੀਂ ਦੇਣੀ, ਸਾਡੇ ਪਿੰਡਾਂ ਨੂੰ ਨੁਕਸਾਨ ਹੈ ਜੀ।
ਅੱਗ ਬਾਰੇ ਦੱਸੋਗੇ ਕਿਵੇਂ ਲੱਗੀ ਜੀ?
ਸਿਲੰਡਰ ਲੀਕ ਹੋਇਆ ਜੀ ਉੱਥੇ।
ਕਿਸ ਤਰ੍ਹਾਂ ਲੱਗੀ ਹੈ, ਕੁਝ ਜਾਣਕਾਰੀ?
ਸਿਲੰਡਰ ਲੀਕ ਹੋ ਰਿਹਾ ਜੀ।
ਸਿਲੰਡਰ ਲੀਕ ਹੋ ਰਿਹਾ ਸੀ? ਅੱਛਾ, ਤੇ ਕਿੰਨੇ ਕਿੰਨੇ ਬੰਦੇ ਆ ਹੋਏ?
ਚਾਰ ਪੰਜ ਬੰਦੇ ਸੀ।
ਅੱਛਾ।
ਮੇਰਾ ਸੁਰਿੰਦਰ ਕੌਰ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ?
ਲੋਕਲ।
ਜਿਹੜੀ ਗੈਸ ਏਜੰਸੀ 'ਚ ਕੋਈ ਅੱਗ ਲੱਗੀ ਹੈ ਜਾਂ ਕੋਈ ਉਸ ਤਰ੍ਹਾਂ ਸਿਲੰਡਰ ਵਗੈਰਾ ਲੀਕ ਹੋਇਆ, ਕੀ ਹੈ ਉਹਦੇ ਬਾਰੇ? ਕਿੰਨੇ ਮਰੀਜ਼ ਆਏ ਨੇ ਆਪਣੇ ਕੋਲ?
ਹਾਂ, ਉਹਦੇ 'ਚ ਨਾ ਚਾਰ ਪੰਜ ਕੇਸ ਆਏ ਸੀਗੇ, ਉਹਦੇ 'ਚੋਂ ਦੋ ਰੈਫਰ ਹੋਏ ਆ, ਦੋ ਅੰਡਰ ਟਰੀਟਮੈਂਟ ਹੈ ਇੱਥੇ।
ਇਹ ਕਿਸ ਕਿਸ ਨਾਮ ਦੇ ਆਏ?
ਦੋ ਪੇਸ਼ੈਂਟਸ ਜੱਜ ਕੁਮਾਰ ਤੇ ਦਲੀਪ ਕੁਮਾਰ, ਉਹ ਰੈਫਰ ਹੋਏ ਆ ਤੇ ਦੋ ਸੁਰਿੰਦਰ ਕੁਮਾਰ ਔਰ ਸੰਦੀਪ ਸ਼ਰਮਾ ਇੱਥੇ ਹੀ ਅੰਡਰ ਟਰੀਟਮੈਂਟ।
ਠੀਕ ਹੈ, ਇਹ ਨਾਭੇ ਦੇ ਲੋਕਲ?
ਦੋ ਨਾਭੇ ਦੇ ਆ, ਤਿੰਨ ਨਾਭੇ ਦੇ ਆ, ਇੱਕ ਮੈਸ ਪਿੰਡ ਦਾ ਸੀ।
ਮੈਂ ਇਸ ਪਿੰਡ ਦੇ?
ਹਾਂਜੀ।
ਜਿਹੜਾ ਮੈਂ ਇਸ ਪਿੰਡ ਵਾਲਾ, ਉਹ ਕਿੱਥੇ ਰੈਫਰ?
ਉਹ ਰੈਫਰ ਹੋਇਆ, 22 ਸਾਲ ਦਾ ਸੀ ਲੜਕਾ, ਉਹ ਰੈਫਰ ਹੋਇਆ।
ਠੀਕ ਹੈ ਜੀ। ਕਿਸ ਨਾਮ ਦਾ ਸੀ ਬਾਈ?
ਜੱਜ ਕੁਮਾਰ।
ਠੀਕ ਹੈ, ਕੰਡੀਸ਼ਨ ਕਿਵੇਂ ਹੈ?
ਜਿਹੜੇ ਰੈਫਰ ਕਰੇ ਆ ਉਹ ਥੋੜੇ ਸੀਰੀਅਸ ਆ, ਉਹਨਾਂ ਦੇ ਬਰਨ ਜ਼ਿਆਦਾ ਹੈ।
ਠੀਕ ਹੈ।
ਇੱਥੇ ਜਿਹੜੇ ਅੰਡਰ ਟਰੀਟਮੈਂਟ ਉਹ ਕੌਨਸ਼ੀਅਸ ਹੈ, ਬੋਲ ਵਗੈਰਾ ਰਹੇ।
ਠੀਕ।
ਹਾਂਜੀ।